ਸਾਡੀ ਪ੍ਰੈਸ ਦੀ ਟੀਮ ਅੱਜ ਤਰਨਤਾਰਨ ਪਹੁੰਚੀ ਆ ਬਾਈਪਾਸ ਲਾਗੇ, ਜਿੱਥੇ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਐਲਾਨੇ ਗਏ ਨੇ ਔਰ ਇਹ ਪਾਰਟੀ ਦੀ ਜਿਹੜੀ ਪੋਜੀਸ਼ਨ ਬਹੁਤ ਅੱਗੇ ਨਾਲੋਂ ਸਟਰੋਂਗ ਹੋ ਚੁੱਕੀ ਆ, ਕਿਉਂਕਿ ਜਿਹੜਾ ਹੜ੍ਹ ਪੀੜਤਾਂ ਦੇ ਵਿੱਚ ਇਹਨਾਂ ਰਾਹਤ ਸਮੱਗਰੀ ਵੰਡੀ ਸੀ ਘਰ ਘਰ ਜਾ ਕੇ, ਉਹ ਵੀ ਉਹਨਾਂ ਨੇ ਵੰਡੀ ਸੀ ਜਿਹੜੇ ਜ਼ਰੂਰਤਮੰਦ ਸੀ, ਤੇ ਖੁਦ ਆਪ ਬਾਦਲ ਸਾਹਿਬ ਗਏ ਸੀ ਤੇ ਜ਼ਰੂਰਤਮੰਦ ਜਿਹੜੇ ਸੀ ਲੋੜ ਵੱਧ ਸੀ ਉਹਨਾਂ ਨੂੰ ਆ ਕੇ ਰਾਹਤ ਸਮੱਗਰੀ ਦੇ ਕੇ ਉਹਨਾਂ ਦਾ ਮਨੋਬਲ ਉੱਚਾ ਕੀਤਾ ਸੀ ਔਰ ਉਹ ਸੀਟ ਤੇ ਨਵਾਜੇ ਗਏ। ਜਦੋਂ ਇੱਥੇ ਬਾਦਲ ਸਾਹਿਬ ਆਏ ਸੀ ਤਾਂ ਉਦੋਂ ਇਹ ਸੀਟ ਤੇ ਬਹੁਤ ਵੱਡੇ ਪੱਧਰ ਤੇ ਰੈਲੀ ਕੀਤੀ ਗਈ ਸੀ। ਆਓ ਸਾਡੇ ਨਾਲ ਜੁੜ ਚੁੱਕੇ, ਆਪਾਂ ਪੁੱਛਦੇ ਇਹਨਾਂ ਨੂੰ, ਬਹੁਤ ਸੀਨੀਅਰ ਆਗੂ ਨੇ ਅਕਾਲੀ ਪਾ- ਪਾਰਟੀ ਦੇ। ਸਰ ਜੀ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਦਿਲਬਾਗ ਸਿੰਘ।
ਹਾਂਜੀ।
ਤੇ ਵਜਾਉਣ, ਠੀਕ ਹੈ ਨਾ ਜੀ। ਜਦੋਂ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀਂਦੇ ਸੀ, ਇਹਨਾਂ ਨੂੰ ਤੇ ਉਦੋਂ ਵੀ ਇੱਕ ਰਾਏ ਪਾਰਟੀ ਚੋਂ ਨਿਕਲੇ ਆ ਤੇ ਹੁਣ ਫੇਰ ਇਹ ਨਿਕਲ ਗਏ। ਜਦੋਂ ਹੁਣ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਪੇਸ਼ ਕਰਾਇਆ, ਉਦੋਂ ਇਹਨਾਂ ਨੇ ਇੱਕ ਜਗ੍ਹਾ ਤੇ ਬਹਿ ਕੇ ਮੀਟਿੰਗ ਕੀਤੀ ਕਿ ਬਾਦਲ ਸਾਹਿਬ ਤੁਹਾਡੇ ਕੋਲ ਜੋ ਵੀ ਉਹ ਕਹਿਣਗੇ ਤੁਸੀਂ ਇਹਨਾਂ ਨੂੰ ਜੀ ਕਹਿ ਲੈਣਾ ਕਿ ਠੀਕ ਹੈ ਜੀ। ਤੇ ਜਦੋਂ ਮਤਲਬ ਕਿ ਬਾਦਲ ਸਾਹਿਬ ਆਪਣਾ ਜਵਾਬ ਦੇਣ ਲੱਗਦੇ ਸੀ ਤੇ ਇਹੋ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਆ, ਇਹ ਉਦੋਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਜਵਾਬ ਨਹੀਂ ਦੇਣਾ ਜੀ, ਹਾਂ ਜਾਂ ਨਾ। ਜੇ ਆਪਾਂ ਕੋਰਟ ਦੇ ਵਿੱਚ ਵੀ ਜਾਈਏ, ਜੱਜ ਸਾਹਿਬ ਦੇ ਕੋਲ ਵੀ ਜਾਈਏ, ਤੇ ਜੱਜ ਸਾਹਿਬ ਵੀ ਆਪਣਾ ਪ੍ਰਸ਼ਨ ਕਰਦੇ ਆ, ਉੱਤਰ ਉਹ ਮੰਗਦੇ ਆ, ਭਾਈ ਤੂੰ ਦੱਸ ਤੂੰ ਕੀ ਚਾਹੁੰਦਾ, ਤੂੰ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ। ਇਹ ਲੋਕਾਂ ਨੇ ਸਿਰਫ ਇੱਕ ਉਹਨਾਂ ਨੂੰ ਬਦਨਾਮ ਕਰਨ ਲਈ ਇੱਕ ਇਸ਼ੂ ਬਣਾਇਆ ਸੀ ਕਿ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਬੁਲਾਇਆ ਜਾਵੇ, ਇਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ, ਉਹ ਤੋਂ ਬਾਅਦ ਅਸੀਂ ਆਪਣੀ ਪ੍ਰਧਾਨਗੀ ਹੱਥ 'ਚ ਲਈਏ ਤੇ ਅਸੀਂ ਆਪਣਾ ਜਿਹੜਾ ਵਾ ਢੋਲ ਵਜਾ ਸਕੀਏ। ਸਿਰਫ ਇਹੋ ਹੀ ਇੱਕ ਇਹਨਾਂ ਦੀ ਇਹ ਖਾਸੀਅਤ ਹੈਗੀ ਸੀ। ਅੱਜ ਦੀ ਗੱਲ ਕਰੀਏ ਤਰਨਤਾਰਨ ਸਾਹਿਬਾਨ ਦੀ, ਤਰਨਤਾਰਨ ਸਾਹਿਬ ਦੇ ਵਿੱਚ ਦੋ ਸੌ ਕਰੋੜ ਰੁਪਈਆ ਜਿਹੜਾ ਤਰਨਤਾਰਨ ਦੇ ਵਿੱਚ ਦਿੱਤਾ ਗਿਆ ਸੀ, ਉਹ ਕਿਸੇ ਤਰਨਤਾਰਨ ਦੇ ਵਿਧਾਇਕ ਨੇ ਆਪਣੀ ਜੇਬ ਚੋਂ ਨਹੀਂ ਲਾਇਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਦਿੱਤੇ ਪਏ, ਉਹੀ ਤਰਨਤਾਰਨ ਦੇ ਵਿੱਚ ਲੱਗੇ ਆ, ਪਰ ਉਹ ਪੂਰੇ ਵੀ ਨਹੀਂ ਲੱਗੇ। ਜੇ ਅੱਜ ਤੁਸੀਂ ਸ਼ਹਿਰ 'ਚ ਨਿਕਲ ਕੇ ਵੇਖੋ, ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਵਿਕਾਸ ਹੋਇਆ, ਉਹੀ ਵਿਕਾਸ ਹੋਇਆ, ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ। ਹੁਣ ਬੀਬਾ ਜੀ ਜਿੱਤਣਗੇ, ਲੋਕ ਬੀਬਾ ਜੀ ਦੇ ਹੱਕ 'ਚ ਨੇ। ਜਿਹੜੇ ਸਟੂਡੈਂਟ ਇਹਨਾਂ ਦੇ ਕੋਲ ਪੜ੍ਹੇ ਨੇ ਉਹ ਵੀ ਆ ਫੋਨ ਕਰ ਰਹੇ ਆ ਤਰਨਤਾਰਨ ਹਲਕੇ ਦੇ ਵਿੱਚ ਕਿ ਸਾਡੀ ਮੈਡਮ ਨੂੰ ਵੋਟਾਂ ਪਾਓ ਤੇ ਤੁਹਾਡੇ ਸ਼ਹਿਰ ਦਾ ਵਿਕਾਸ ਹੋਊਗਾ, ਤੁਹਾਡੇ ਬੱਚੇ ਬਚਣਗੇ। ਜੇ ਅੱਜ ਨਸ਼ੇ ਦੀ ਗੱਲ ਕੀਤੀ ਜਾਵੇ ਤੇ ਨਸ਼ਾ ਤਰਨਤਾਰਨ ਦੇ ਵਿੱਚ ਬਹੁਤ ਜ਼ਿਆਦਾ ਵਾ। ਇਹ ਸਰਕਾਰ ਤੇ ਢੋਲ ਵਜਾਉਂਦੀ ਆ ਆਪਣੀ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਅਸੀਂ ਇੰਨਾ ਨਸ਼ਾ ਫੜ ਲਿਆ ਤੇ ਇੰਨਾ ਹੀ ਕਰਤਾ, ਪਰ ਇੱਕ ਵੀ ਜਗ੍ਹਾ ਤੇ ਦੱਸਣ ਕਿ ਨਸ਼ਾ ਬੰਦ ਕਿੱਥੇ ਹੋਇਆ। ਨਸ਼ੇ ਦੀ ਜਿਹੜੀ ਪੈਦਾਵਾਰ ਆ ਉਹ ਵਧੀ ਆ, ਘਟੀ ਨਹੀਂ ਹੈ। ਤੁਸੀਂ ਇਹ ਸ਼ਹਿਰ ਦੇ ਵਿੱਚ ਕਿਤੇ ਵੀ ਕੋਨੇ 'ਚ ਚੱਲ ਜਾਓ, ਨੂਰ ਦੀ ਅੱਡੇ ਚੱਲ ਜਾਓ, ਤੇ ਸਵਰਨ ਸਿੰਘ ਮੁਹੱਲੇ ਚੱਲ ਜਾਓ, ਆਪਣਾ ਰੋਹੀ ਦੇ ਕੰਢੇ ਤੇ ਚੱਲ ਜਾਓ, ਆਪਣੇ ਭਲਾ ਸੋਹਾ ਚੱਲ ਜਾਓ, ਤੁਸੀਂ ਇੱਧਰ ਆਪਣਾ ਆਹ ਮਹਾਰਾਜਾ ਰਣਜੀਤ ਸਿੰਘ ਸਕੂਲ ਵਾਲੇ ਬੰਨੇ ਚੱਲ ਜਾਓ ਜੀ, ਤੁਸੀਂ ਇੱਧਰ ਚੱਲ ਜਾਓ, ਆਪਣਾ ਗੋਗਲਪੁਰਾ ਮੁਹੱਲਾ ਚੱਲ ਜਾਓ, ਮਰਾਦਪੁਰੇ ਚੱਲ ਜਾਓ, ਕਿਤੇ ਵੀ ਚੱਲ ਜਾਓ, ਤੁਹਾਨੂੰ ਨਸ਼ੇ ਦੀ ਪੈਰਵਾਰ ਦੇ ਵਿੱਚ ਬੱਚੇ ਮਰਦੇ ਹੀ ਨਜ਼ਰ ਆਉਣਗੇ। ਪਤਾ ਨਹੀਂ ਕਿੰਨਾ ਬੱਚਾ ਜਿਹੜਾ ਕੱਲਾ ਮਰਾਦਪੁਰੇ ਦੇ ਵਿੱਚੋਂ ਹੀ ਮਰ ਚੁੱਕਾ।
ਤੇ ਸਰ ਜੀ, ਭਾਰੀ ਬਹੁਮਤ ਨਾਲ ਜਿੱਤਣਗੇ ਜੀ ਸਾਡੀ ਸੀਟ ਆ ਕੋਈ ਅਕਾਲੀ ਦਲ?
ਬਿਲਕੁਲ ਜੀ ਬਿਲਕੁਲ। ਇਸ ਵੇਲੇ ਦੇ ਜੋ ਜੋਸ਼ ਜੋ ਬਾਲਿਆ ਲੋਕਾਂ ਦੇ ਵਿੱਚ, ਉਹ ਇਹੋ ਹੀ ਆ ਕਿ ਅਸੀਂ ਬੀਬਾ ਜੀ ਨੂੰ ਜਿਤਾਈਏ, ਕਿਉਂਕਿ ਬੀਬਾ ਜੀ ਦੇ ਪਰਿਵਾਰ ਦੀ ਜੋ ਦੇਣ ਆ, ਧਰਮੀ ਫੌਜੀ ਦੀ ਜੇ ਗੱਲ ਕਰੀਏ, ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਜਦੋਂ ਅਟੈਕ ਹੋਇਆ, ਉਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਦੇ ਵਿੱਚੋਂ ਗੋਲੀ ਨਿਕਲ ਕੇ ਗਈ ਆ। ਜਿਹੜੇ ਉੱਥੇ ਗ੍ਰੰਥੀ ਸਿੰਘ ਸੀ, ਉਹਨਾਂ ਦੀ ਛਾਤੀ 'ਚੋਂ ਗੋਲੀ ਨਿਕਲ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਵੱਜੀ ਆ। ਉਹ ਦਿਨ ਲੋਕ ਨਹੀਂ ਭੁੱਲਦੇ, ਜਿਨ੍ਹਾਂ ਨੇ ਉਦੋਂ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਉਦੋਂ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੋਏ ਸੈਂਟਰ ਗੌਰਮੈਂਟ ਨਾਲ ਮੱਥਾ ਲਾ ਕੇ ਜਿਹੜੇ ਸਾਡੇ ਫੌਜੀ, ਧਰਮੀ ਫੌਜੀ ਸਾਹਿਬ ਜਿਨ੍ਹਾਂ ਦੇ ਪਤਨੀ ਇੱਥੇ ਖਲੋਤੇ ਨੇ, ਇਹਨਾਂ ਦੇ ਪਰਿਵਾਰ ਨੇ ਜੋ ਉਸ ਟਾਈਮ ਦੇ ਤਸੀਹੇ ਭੋਗੇ ਨੇ, ਉਹ ਕੋਈ ਭੋਗ ਸਕਦਾ? ਜੋ ਆਰਮੀ ਦੀ ਕੁੱਟ ਆ, ਉਹ ਪੰਜਾਬ ਪੁਲਿਸ ਦੀ ਕੁੱਟ ਨਾਲੋਂ ਦਸ ਗੁਣਾ ਵੱਧ ਕੁੱਟ ਆ ਜੀ। ਉਹ ਬੰਦਾ ਤੁਰ ਹੀ ਨਹੀਂ ਸਕਦਾ ਜਿਸ ਹਿਸਾਬ ਨਾਲ ਉਹ ਕੁੱਟਦੇ ਆ। ਫਿਰ ਦੇਖੋ, ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਨੇ ਕੁੱਟੇ ਕੁੱਟਿਆ ਫੌਜ ਨੇ, ਤੇ ਇੱਧਰ ਪੰਜਾਬ ਪੁਲਿਸ ਨੇ ਉਹਨਾਂ ਦੇ ਪਰਿਵਾਰ ਦੇ ਜੀ, ਚਾਚੇ, ਤਾਏ, ਭੂਆ, ਜਿੰਨੇ ਵੀ ਜਵਾਈ ਭਾਈ ਉਹਨਾਂ ਦੇ, ਉਹਨਾਂ ਦੀ ਮਿਸਿਸ ਤੱਕ, ਇਹਨਾਂ ਸਾਰਿਆਂ ਨੂੰ ਚੁੱਕ ਲਿਆ ਜੀ। ਇਹਨਾਂ ਦੀ ਬੇਟੀ ਜਦੋਂ ਢਾਈ ਸਾਲ ਦੀ ਹੋਈ, ਉਦੋਂ ਉਹ ਬਾਹਰ ਆਏ, ਪਰ ਉਹਨਾਂ ਨੇ ਆਪਣਾ ਸਿੱਖੀ ਧਰਮ ਨਾ ਜਾਵੇ, ਉਹ ਲਈ ਉਹਨਾਂ ਨੇ ਗੱਲ ਕੀਤੀ ਹੈ ਜੀ। ਉਹਨਾਂ ਨੇ ਸਿੱਖੀ ਆਪਣੀ ਜਿਹੜੀ ਉਹਨੂੰ ਬਰਕਰਾਰ ਰੱਖਿਆ। ਫਿਰ ਉਹਨਾਂ ਨੇ ਉਦੋਂ ਉਹਨਾਂ ਦੀ ਅੱਠ ਮਹੀਨੇ ਦੀ ਡਿਊਟੀ ਹਲੇ ਟ੍ਰੇਨਿੰਗ ਕਰ ਰਹੀ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਆਹ ਜਿਹੜਾ ਅਟੈਕ ਕਰਤਾ ਇਹਨਾਂ ਨੇ, ਟੈਂਕ ਵਾਰਤੇ ਆ, ਉਹ ਚੀਜ਼ ਨੂੰ ਉਹਨਾਂ ਨੇ ਰੱਖਦੇ ਹੋਏ ਆਪਣੇ ਦਿਲ ਤੇ ਹੱਥ ਰੱਖ ਕੇ ਸੁਣਿਆ ਕਿ ਤੈਨੂੰ ਉੱਥੇ ਜਾਣਾ ਚਾਹੀਦਾ। ਉਹ ਉੱਥੇ ਪਹੁੰਚੇ, ਰਾਹ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਆ ਉਹ ਗ੍ਰਿਫਤਾਰੀ ਪੈ ਗਈ।
ਸੁਪੁੱਤਰੀ ਸਾਡੇ ਨਾਲ ਗੱਲ ਕਰਨਗੇ। ਹਾਂ ਬੇਟਾ, ਕੀ ਨਾਮ ਸ਼ੁਭ ਨਾਮ?
ਜੀ, ਮੇਰਾ ਨਾਮ ਕੰਚਨਪ੍ਰੀਤ ਕੌਰ ਹੈ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਸੁਖਵਿੰਦਰ ਕੌਰ ਰੰਧਾਵਾ ਪ੍ਰਿੰਸੀਪਲ ਜੀ ਦੀ ਬੇਟੀ ਹਾਂ ਤੇ ਮੈਂ ਉਹਨਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੀ ਹਾਂ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈ। ਸਾਰੇ ਜਿਹੜੇ ਆ ਧੜਾ ਧੜ ਜਿਹੜੇ ਆ ਕਾਂਗਰਸੀ ਆਗੂ ਤੇ ਆਪ ਦੇ ਆਗੂ ਤੇ ਹੋਰ ਪਾਰਟੀਆਂ ਦੇ ਆਗੂ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ। ਆਪਣਾ ਚੋਣ ਪ੍ਰਚਾਰ ਕਰਕੇ ਆਏ ਆ ਤੇ ਉਹਨਾਂ ਨਾਲ ਆਪਣੇ ਜੋ ਆਉਣ ਵਾਲੇ ਸਮੇਂ 'ਚ ਜੋ ਅਸੀਂ ਉਹਨਾਂ ਨੂੰ ਦੇਣ ਦੇ ਸਕਦੇ ਹਾਂ, ਜੋ ਆਪਣੀ ਡਿਵੈਲਪਮੈਂਟ ਕਰਾ ਸਕਦੇ ਹਾਂ, ਉਹਨਾਂ ਬਾਰੇ ਜਾਣਕਾਰੀ ਦੇ ਕੇ ਆਏ ਹਾਂ। ਇਹੋ ਕਹਿਣਾ ਆ ਕਿ ਇਹਨਾਂ ਦਸਾਂ ਸਾਲਾਂ ਵਿੱਚ ਬਿਲਕੁਲ ਡਿਵੈਲਪਮੈਂਟ ਨਹੀਂ ਹੋਈ ਤੇ ਇਹ ਸਰਕਾਰਾਂ ਜਿਹੜੀਆਂ ਵਾ ਬਿਲਕੁਲ ਨਾਕਾਮ ਰਹੀਆਂ ਨੇ, ਨਾਕਾਮ ਸਰਕਾਰਾਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਬਹੁਤ ਯਾਦ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਆਟਾ ਦਾਲ ਸਕੀਮ ਸੀ, ਸ਼ਗਨ ਸਕੀਮ ਸੀਗੀ, ਬੱਚਿਆਂ ਨੂੰ ਸਾਈਕਲ ਦਿੱਤੇ ਜਾਂਦੇ ਸੀਗੇ, ਕੱਚਿਆਂ ਰਾਵਾਂ ਨੂੰ ਇੱਟਾਂ ਜਿਹੜੀਆਂ ਵਾ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦੇ ਲੱਗੀਆਂ ਵਾ। ਤੇ ਜਿਹੜੇ ਆਪਣੇ ਧਾਰਮਿਕ ਸਥਾਨ ਆ ਸਾਰੇ ਜਿਹੜੇ ਆ ਉਹ ਜਿਹੜੇ ਆ ਬਾਦਲ ਸਰਕਾਰ ਦੇ ਟਾਈਮ ਦੇ ਬਣੇ ਆ ਤੇ ਹੋਰ ਵੀ ਕੀ ਇਤਿਹਾਸਿਕ ਯਾਦਗਾਰਾਂ ਜਿਹੜੀਆਂ ਵਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੀਆਂ ਬਣੀਆਂ ਵਾ, ਜੋ ਕਿ ਹੁਣ ਬਿਲਕੁਲ ਵੇਖਣ ਨੂੰ ਨਹੀਂ ਮਿਲੀਆਂ ਮਿਲਦੀਆਂ।
ਬੇਟੀ, ਕੀ ਗੱਲ ਤਾਂ ਲੋਕਾਂ ਦਾ ਇਹ ਕਹਿਣਾ ਕਿ ਜੋ ਪਹਿਲੀ ਸਰਕਾਰ ਸੀ ਜੋ ਬਾਦਲ ਸਾਹਿਬ ਵੱਡੇ ਦੀ ਸਰਕਾਰ ਸੀ, ਉਹ ਜਿਹੜੇ ਅਸੀਂ ਭੁੱਲ ਨਹੀਂ ਸਕਦੇ, ਜੋ ਉਹਨਾਂ ਬਹੁਤ ਕੰਮ ਕੀਤਾ, ਪਰ ਉਸੇ ਕੰਮ ਨੂੰ ਲੈ ਕੇ, ਉਹ ਵਿਕਾਸ ਮੁੱਦੇ ਲੈ ਕੇ ਅੱਜ ਜਿਹੜੇ ਸਾਡੇ ਉਮੀਦਵਾਰ ਨੇ ਜੋ ਇੱਥੋਂ ਖਲੋਤੇ ਨੇ ਤਰਨਤਾਰਨ ਹਲਕੇ ਤੋਂ, ਬਹੁਤ ਮਤ ਨਾਲ ਜਿੱਤ ਕੇ ਜਿਹੜੀ ਆ ਇਹ ਜਿਹੜੀ ਸੀਟ ਆ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਝੋਲੀ 'ਚ ਪਾਉਣਗੇ ਤੇ ਜੋ ਆਉਣ ਵਾਲੇ ਜਿਹੜਾ ਇਹ ਚਿਹਰਾ ਹੈ ਉਹ ਬਾਦਲ ਸਾਹਿਬ ਦਾ ਸੀਐਮ ਹੋਏਗਾ।